ਲੇਕਿਨ ਤੁਸੀਂ ਦੇਖੋ ਕਿ ਸਾਡੀ ਸਰਕਾਰ ਕਿੰਨੀ ਨਲਾਇਕ ਔਰ ਨਿਕੰਮੀ ਹੈ ਕਿ ਸਾਰੀਆਂ ਚੇਤਾਵਨੀਆਂ ਜਾਰੀ ਹੋਣ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ ਕੋਈ ਤਿਆਰੀ ਨਹੀਂ ਕੀਤੀ। ਹਾਲਾਂਕਿ 2023 ਚ ਵੀ ਹੜ੍ਹ ਆਏ, ਵੱਡੀ ਗਿਣਤੀ 'ਚ ਨੁਕਸਾਨ ਹੋਇਆ, 2 ਸਾਲ ਪਹਿਲਾਂ ਦੀ ਗੱਲ ਹੈ। ਸਰਕਾਰ ਨੂੰ ਸਬਕ ਲੈਣਾ ਚਾਹੀਦਾ ਸੀ ਕਿ ਬਈ ਅਗਰ 2023 ਚ ਹੜ੍ਹ ਹੋਇਆ ਤੇ ਇਸ ਵਾਰ ਤਾਂ ਬਾਰਿਸ਼ ਕਿਤੇ ਜ਼ਿਆਦਾ ਹੋਣੀ ਹੈ, ਜ਼ਿਆਦਾ ਨੁਕਸਾਨ ਹੋ ਸਕਦਾ, ਜ਼ਿਆਦਾ ਜ਼ੋਰ ਨਾਲ ਤਿਆਰੀ ਕਰਨੀ ਚਾਹੀਦੀ ਸੀ। ਲੇਕਿਨ ਤੁਸੀਂ ਇਹ ਦੇਖੋ ਕਿ ਪੂਰੀ ਸਰਕਾਰ ਰੁੱਝੀ ਹੋਈ ਸੀ ਦਿੱਲੀ ਦੇ ਚੁਣਾਵਾਂ ਜਨਵਰੀ, ਉਹਦੇ ਬਾਅਦ ਲੁਧਿਆਣੇ ਦੇ ਬਾਈ ਇਲੈਕਸ਼ਨ 'ਚ ਜਾਂ ਫਿਰ ਕੇਜਰੀਵਾਲ ਸਾਹਿਬ ਦੇ ਨਾਲ ਰਾਜਨੀਤਿਕ ਦੌਰੇ ਕਰਨ 'ਚ। ਮਾਰਚ, ਅਪ੍ਰੈਲ, ਫਰਵਰੀ, ਜੂਨ ਤੱਕ ਕੋਈ ਤਿਆਰੀ ਸਰਕਾਰ ਨੇ ਨਹੀਂ ਕੀਤੀ। ਹਾਲਾਂਕਿ 2023 'ਚ ਜਿਹੜੀ ਰਿਪੋਰਟ ਆਈ ਸੀ, ਉਹਦੇ 'ਚ ਬੜਾ ਸਪਸ਼ਟ ਕਿਹਾ ਗਿਆ ਸੀ ਕਿ ਜਿਹੜੀਆਂ ਪੰਜਾਬ ਦੀਆਂ ਮੇਨ ਸਾਡੀਆਂ ਰਿਵਰਸ ਨੇ, ਚਾਹੇ ਉਹ ਸਤਲੁਜ ਹੈ, ਚਾਹੇ ਉਹ ਬਿਆਸ ਹੈ, ਚਾਹੇ ਉਹ ਘੱਗਰ ਹੈ, ਇੱਥੇ 133 ਪੁਆਇੰਟ ਐਸੇ ਨੇ ਜਿਹੜੇ ਕਮਜ਼ੋਰ ਨੇ ਕਿ ਅਗਰ ਥੋੜਾ ਵੀ ਪਾਣੀ ਜ਼ਿਆਦਾ ਆਏਗਾ ਜਾਂ ਮਾਨਸੂਨ ਜ਼ਿਆਦਾ ਹੋਏਗੀ ਤੇ ਪੁਆਇੰਟਾਂ ਤੋਂ ਬਰੀਚ ਹੋ ਜਾਣਾ, ਹੜ੍ਹ ਆ ਸਕਦੇ ਆ। ਇਹ 133 ਪੁਆਇੰਟਾਂ ਦੀ ਮੁਰੰਮਤ ਕਰਨ ਦੀ ਕੋਈ ਪਹਿਲ ਇਸ ਸਰਕਾਰ ਵੱਲੋਂ ਨਹੀਂ ਕੀਤੀ ਗਈ ਔਰ ਜਿਹਦਾ ਨਤੀਜਾ ਇਹ ਨਿਕਲਿਆ ਕਿ ਜਦੋਂ ਪਾਣੀ ਆਇਆ ਤੇ ਵੱਡੀ ਗਿਣਤੀ 'ਚ ਪੰਜਾਬ ਦੇ 1000 ਤੋਂ ਜ਼ਿਆਦਾ ਪਿੰਡ ਜਿਹੜੇ ਆ ਉਹ ਪ੍ਰਭਾਵਿਤ ਹੋਏ। ਇੱਕ ਹੋਰ ਕਮੇਟੀ ਬਣੀ ਸੀ 2023 ਦੇ ਹੜ੍ਹਾਂ ਤੋਂ ਬਾਅਦ, ਉਹਦੇ 'ਚ ਪੰਜਾਬ ਸਰਕਾਰ ਵੀ ਸੀ, ਹਿਮਾਚਲ ਵੀ ਸੀ, ਉੱਤਰਾਖੰਡ ਦੇ ਸਰਕਾਰ ਦੇ ਲੋਕ ਵੀ ਸੀਗੇ। ਉਹ ਸਾਂਝੀ ਕਮੇਟੀ ਨੇ ਵੀ ਇਹ ਗੱਲ ਕਹੀ, ਇੱਕ ਪ੍ਰੋਜੈਕਟ ਵੀ ਬਣਿਆ ਕਿ ਬਈ ਸਾਰਾ ਸਰਵੇਖਣ ਕਰਨ ਲਈ ਕਿ ਬਈ ਕਿੱਥੇ ਕਿੱਥੇ ਹੜ੍ਹ ਆ ਸਕਦੇ ਆ, ਕਿਵੇਂ ਨੁਕਸਾਨ ਹੋ ਸਕਦਾ ਹੈ। ਪਿਛਲੇ 1.5 ਸਾਲ 'ਚ ਕੋਈ ਕਾਰਵਾਈ ਪੰਜਾਬ ਸਰਕਾਰ ਵੱਲੋਂ ਉਸ ਸੰਦਰਭ 'ਚ ਨਹੀਂ ਕੀਤੀ ਗਈ। ਜਿਹੜੀ ਨਹਿਰਾਂ ਦੀ ਸਫਾਈ ਹੋਣੀ ਸੀ, ਚੋ ਕੱਚੇ ਨਾਲੇ ਵੱਡੀ ਗਿਣਤੀ 'ਚ ਪੰਜਾਬ 'ਚ ਨੇ, ਪਿਛਲੇ 3 ਸਾਲਾਂ ਤੋਂ ਉਹਦਾ ਬਜਟ ਹੀ ਜ਼ੀਰੋ ਕਰਤਾ, ਬਜਟ ਸ਼ਿਫਟ ਕਰਕੇ ਕਨਾਲ 'ਚ ਪਾਤਾ। ਵਰਿੰਦਰ ਗੋਇਲ ਸਾਹਿਬ ਨੇ ਕਿਹਾ ਜੀ ਕਿ ਇੰਨੇ ਪੈਸੇ ਅਸੀਂ ਐਰਕੀ ਸੈਸ਼ਨ 'ਚ ਕਿਹਾ ਵੀ ਅਸੀਂ ਖਰਚ ਕੀਤੇ ਆ, ਲੇਕਿਨ ਇਹਦੀ ਜਾਂਚ ਕਰਨ ਦੀ ਲੋੜ ਹੈ ਕਿ ਜਿਹੜੇ ਤੁਸੀਂ ਪੈਸੇ ਲਗਾਏ ਉਹ ਕਿੰਨਾ ਕੰਪਨੀਆਂ ਨੂੰ ਟੈਂਡਰ ਗਏ, ਉਹਨਾਂ ਕੰਪਨੀਆਂ ਨੇ ਕੰਮ ਕੀਤਾ ਕਿ ਨਹੀਂ ਕੀਤਾ। ਇਹ ਪੰਜਾਬ 'ਚ ਅੱਜ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਨਹਿਰਾਂ ਨੇ ਬਿਹੇਵ ਕੀਤਾ ਹੈ ਉਹ ਸਪਸ਼ਟ ਲੱਗ ਰਿਹਾ ਕਿ ਜਿਹੜੀ ਸਫਾਈ ਡਰੇਨੇਜਸ ਦੀ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਤੁਸੀਂ ਬੰਨਾਂ ਦੀ ਕੋਈ ਰਿਪੇਅਰ ਨਹੀਂ ਹੋਈ। ਹਾਲਾਤ ਦੇਖੋ, ਸ਼ਿਵਰਾਜ ਸਿੰਘ ਚੌਹਾਨ ਜੀ ਪੰਜਾਬ 'ਚ ਆਏ, ਹੜ੍ਹਾਂ ਦਾ ਜਾਇਜ਼ਾ ਲੈਣ ਲਈ, ਮੈਂ ਨਾਲ ਸੀ ਉਹਨਾਂ ਦੇ। ਅਸੀਂ ਅਜਨਾਲੇ ਗਏ ਜਦੋਂ ਪਹਿਲੇ ਪੁਆਇੰਟ ਤੇ ਜਿੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉੱਥੇ ਮਹਿਕਮੇ ਦੇ ਅਫਸਰ ਉਹਨਾਂ ਨੂੰ ਪ੍ਰੈਜੈਂਟੇਸ਼ਨ ਦੇ ਰਹੇ ਸੀ।
ਤੇ ਉਹਨਾਂ ਨੇ ਇੱਕੋ ਹੀ ਗੱਲ ਪੁੱਛੀ ਕਿ ਬਈ ਜਿਹੜਾ ਤੁਸੀਂ ਇਹ ਬੰਨ ਬਰੀਚ ਹੋਇਆ ਜਿਹਦੇ ਕਰਕੇ ਐਡਾ ਵੱਡਾ ਇਹਦੀ ਬੰਨ ਦੀ ਲਾਸਟ ਮੁਰੰਮਤ ਕਦੋਂ ਕੀਤੀ ਹੈ? ਮਹਿਕਮੇ ਕੋਲੇ ਕੋਈ ਜਵਾਬ ਨਹੀਂ ਸੀ, ਕਿਉਂਕਿ ਕਈ ਕਈ ਸਾਲ ਹੋ ਗਏ ਤੁਸੀਂ ਬੰਨ ਰਿਪੇਅਰ ਹੀ ਨਹੀਂ ਹੋਏ। ਪਰ ਕਈ ਬੰਨ ਤਾਂ ਐਸੇ ਹੈ ਕਿ ਅਕਾਲੀ ਭਾਜਪਾ ਸਰਕਾਰ ਤੋਂ ਬਾਅਦ ਨਾ ਕਾਂਗਰਸ ਨੇ ਰਿਪੇਅਰ ਕੀਤੇ, ਨਾ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਰਿਪੇਅਰ ਕੀਤੇ। ਸੋ ਇਹ ਇੰਨੀ ਵੱਡੀ ਅਣਗਹਿਲੀ, ਨਾ ਤੁਸੀਂ ਬੰਨਾਂ ਦੀ ਰਿਪੇਅਰ, ਨਾ ਡਰੇਨੇਜ ਦੀ ਸਫਾਈ, ਨਾ ਕੱਚੇ ਚੋਆਂ ਦਾ ਜਿਹੜੇ ਨਾਲੇ ਸੀਗੇ, ਨਾ ਉਹਨਾਂ ਦਾ ਕੋਈ ਕੰਮ, ਉਹਨਾਂ ਦੀ ਕੋਈ ਸਾਂਭ ਸੰਭਾਲ ਦਾ ਕੰਮ ਹੋਇਆ। ਔਰ ਇਸ ਤੋਂ ਵੀ ਵੱਡੀ ਜਿਹੜੀ ਬੜੀ ਖਤਰਨਾਕ ਗੱਲ ਹੋਈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲਦੀ ਸੀ। ਤੁਸੀਂ ਅੱਜ ਅਗਰ ਜਾਓਗੇ, ਮੈਂ ਜਿੰਨੀ ਜਗ੍ਹਾ ਤੇ ਪੰਜਾਬ 'ਚ ਗਿਆ, ਮੈਂ ਡੇਰਾ ਬਾਬਾ ਨਾਨਕ ਗਿਆ, ਦੀਨਾਨਗਰ ਗਿਆ, ਅਜਨਾਲੇ ਗਿਆ, ਗੁਰਦਾਸਪੁਰ ਗਿਆ, ਰੋਪੜ ਗਿਆ, ਅਨੰਦਪੁਰ ਸਾਹਿਬ ਗਿਆ, ਕਪੂਰਥਲੇ ਗਿਆ, ਸਭ ਜਗ੍ਹਾ ਲੋਕਾਂ ਨੇ ਅਲੱਗ-ਅਲੱਗ ਗੱਲਾਂ ਕਹੀਆਂ, ਪਰ ਇੱਕ ਗੱਲ ਪਿੰਡਾਂ ਦੇ ਲੋਕਾਂ ਨੇ ਸਭ ਨੇ ਕਹੀ ਕਿ ਜੀ ਇਲੀਗਲ ਮਾਈਨਿੰਗ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਈਵਨ ਜਦੋਂ ਪ੍ਰਧਾਨ ਮੰਤਰੀ ਜੀ ਆਏ ਉਦੋਂ ਵੀ ਕਿਸਾਨਾਂ ਨੇ ਇਹ ਗੱਲ ਕਹੀ, ਜਦੋਂ ਸ਼ਿਵਰਾਜ ਸਿੰਘ ਚੌਹਾਨ ਆਏ ਜਾਂ ਹੁਣ ਕੇਂਦਰੀ ਮੰਤਰੀ, ਅਸੀਂ ਜਾ ਰਹੇ ਹਾਂ ਪਿੰਡਾਂ 'ਚ, ਲੋਕ ਇੱਕੋ ਗੱਲ ਕਹਿੰਦੇ ਜਿਹੜੀ ਇਲੀਗਲ ਮਾਈਨਿੰਗ ਚੱਲਦੀ ਇਹਨਾਂ ਨੇ ਬੜਾ ਵੱਡਾ ਨੁਕਸਾਨ ਕੀਤਾ ਹੈ। ਔਰ ਤੁਸੀਂ ਨਲਾਇਕੀ ਦੇਖੋ, ਹਰ ਸਾਲ ਪੰਜਾਬ ਦੀ ਸਰਕਾਰ ਇੱਕ ਨੋਟਿਸ ਕੱਢਦੀ ਹੈ ਕਿ ਭਾਈ 1 ਜੁਲਾਈ ਤੋਂ ਲੈ ਕੇ 30 ਸਤੰਬਰ ਤੱਕ ਜਿਹੜਾ ਮਾਨਸੂਨ ਦਾ ਪੀਰੀਅਡ ਹੈ, ਬਰਸਾਤ, ਇਹਦੇ 'ਚ ਮਾਈਨਿੰਗ ਜਿਹੜੀ ਆ ਉਹ ਬੰਦ ਰਹੇਗੀ। ਹਰ ਸਾਲ ਹੈ। ਮੈਂ ਕਹਿੰਦਾ ਚਾਹੇ ਰਸਮੀ ਕੱਢਦੀ ਹੋਏਗੀ, ਇਲੀਗਲ ਮਾਈਨਿੰਗ ਤਾਂ ਵੀ ਚੱਲਦੀ ਹੈ, ਮੈਂ ਨਹੀਂ ਕਹਿੰਦਾ ਕਿ ਬੰਦ ਹੋ ਜਾਂਦੀ ਹੋਏਗੀ, ਲੇਕਿਨ ਇੱਕ ਰਸਮੀ ਨਿਕਲਦੀ ਸੀ। ਇਸ ਵਾਰ ਇੱਕ ਰਸਮੀ ਚਿੱਠੀ ਵੀ ਨਹੀਂ ਕੱਢੀ ਸਰਕਾਰ ਨੇ ਕਿ ਮਾਈਨਿੰਗ ਬੰਦ ਕਰ ਦਿਓ ਭਾਈ। ਲਗਾਤਾਰ ਜਿਹੜੀ ਚੱਲ ਰਹੀ ਇਲੀਗਲ ਮਾਈਨਿੰਗ ਹੈ, ਉਹਨੇ ਵੀ ਇਹਨਾਂ ਹੜ੍ਹਾਂ ਦੇ ਪ੍ਰਕੋਪ ਨੂੰ ਵਧਾਉਣ 'ਚ ਬਹੁਤ ਵੱਡੀ ਭੂਮਿਕਾ ਨਿਭਾਈ।
ਆਪਣੇ ਇੰਨੇ ਲੰਬੇ ਰਾਜਨੀਤਿਕ ਜੀਵਨ ਦੇ ਵਿੱਚ ਮੈਂ ਇਸ ਤੋਂ ਘਟੀਆ ਸਰਕਾਰ ਨਹੀਂ ਦੇਖੀ, ਇਸ ਤੋਂ ਨਿਕੰਮੀ ਸਰਕਾਰ ਨਹੀਂ ਦੇਖੀ, ਇਸ ਤੋਂ ਵੱਡਾ ਮੂਰਖਾਂ ਦਾ ਟੋਲਾ ਨਹੀਂ ਦੇਖਿਆ। ਜਿਹਨੂੰ ਇਨਸਾਨੀਅਤ ਦੇ ਨਾਂ ਤੋਂ ਨਫ਼ਰਤ ਹੋਵੇ, ਮੈਂ ਇਹ ਕਹਿ ਸਕਦਾ ਜਿਹਨੂੰ ਇਨਸਾਨੀਅਤ ਦੇ ਨਾਂ ਤੋਂ ਨਫ਼ਰਤ ਹੈ। ਜਿਸ ਹੱਦ ਤੱਕ ਇਹ ਸਰਕਾਰ ਗਿਰ ਰਹੀ ਹੈ, ਸਰਕਾਰ ਦੇ ਮੰਤਰੀ ਗਿਰ ਰਹੇ ਨੇ, ਇਹਨਾਂ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਗਿਰ ਰਹੇ ਨੇ। ਇੱਕ ਇਨਸਾਨ ਦੀ ਕਲਪਨਾ ਤੋਂ ਵੀ ਪਰੇ ਦੀ ਗੱਲ ਹੈ ਕਿ ਦੁੱਖ ਦੀ ਘੜੀ 'ਚ ਵੀ ਇਹ ਲੱਭਦੇ ਪਏ ਨੇ ਕਿ ਸਾਨੂੰ ਹਲਵਾ ਮਾਂਡਾ ਕਿਵੇਂ ਬਾਹਰ ਆਉਂਦਾ। ਮੈਂ ਫਲੱਡਸ ਦੀ ਡਿਟੇਲ 'ਚ ਬਾਅਦ ਚ ਆਉਣਾ, ਜਿਹੜਾ ਇਮੀਡੀਏਟ ਟੌਪਿਕ ਤੁਹਾਡੇ ਸਾਹਮਣੇ ਲੈ ਕੇ ਆਇਆ। 12,589 ਕਰੋੜ, ਯਾਨੀ ਕਿ ਲਗਭਗ 59 ਕਰੋੜ ਅੱਗੇ, 0.59 ਕਰੋੜ, ਯਾਨੀ ਕਿ 12,590 ਕਰੋੜ ਰੁਪਏ ਦੇ ਕਰੀਬ ਸਟੇਟ ਡਿਜ਼ਾਸਟਰ ਫੰਡ ਸਰਕਾਰ ਕੋਲ ਹੋਵੇ, ਤੇ ਇਹ 2 ਮਹੀਨਿਆਂ 'ਚ ਸਰਕਾਰ ਕਿੰਨਾ, ਸਿਰਫ 70 ਕਰੋੜ ਰੁਪਇਆ ਰਿਲੀਜ਼ ਕੀਤਾ ਅਜੇ ਤੱਕ, ਸਿਰਫ 70 ਕਰੋੜ ਰੁਪਇਆ। ਪੰਜਾਬ ਡੁੱਬ ਗਿਆ, ਪੰਜਾਬ ਦੇ ਪਿੰਡ ਡੁੱਬ ਗਏ, ਫਸਲਾਂ ਤਬਾਹ ਹੋ ਗਈਆਂ, ਲੋਕਾਂ ਦੇ ਘਰ ਡੁੱਬ ਗਏ, ਘਰ 'ਚ ਰਹਿਣ ਜੋਗੇ ਨਹੀਂ ਰਹੇ, ਉਹਨਾਂ ਦੇ ਮੱਝਾਂ ਗਾਵਾਂ ਜਿਹੜੀਆਂ ਹੈਗੀਆਂ ਨੇ ਉਹਨਾਂ ਦਾ ਨੁਕਸਾਨ ਹੋ ਗਿਆ। ਲੇਕਿਨ ਇਸ ਸਰਕਾਰ ਦੇ ਕੰਨ ਤੇ ਜੂੰ ਨਹੀਂ ਰੇਂਗੀ ਔਰ ਸਿਰਫ ਫੋਟੋ ਖਿਚਾਣੀ, ਅਖਬਾਰਾਂ 'ਚ ਖਬਰਾਂ ਲਾਣੀਆਂ ਔਰ ਝੂਠਾ ਪਬਲਿਸਿਟੀ ਕਰਨੀ। ਮਨ ਨੂੰ ਬੜਾ ਦੁੱਖ ਹੁੰਦਾ ਇੱਕ ਪੰਜਾਬੀ ਹੋਣ ਦੇ ਨਾਤੇ ਕਿ ਕਿਹੜਾ ਉਹ ਵੇਲਾ ਸੀ, ਅੱਜ ਸਾਰੇ ਪੰਜਾਬ ਰੋ ਰਿਹਾ ਕਿ ਉਹ ਕਿਹੜਾ ਵੇਲਾ ਸੀ 2022 ਦਾ, ਆਪਣੇ ਮੱਥੇ ਤੇ ਹੱਥ ਮਾਰਦਾ ਕਿ ਜਿੱਥੇ ਅਸੀਂ 92 ਨਲਾਇਕ ਚੁਣ ਕੇ ਉਹ ਕਿਹੜੀ ਗਲਤੀ ਸਾਡੇ ਕੋਲੋਂ ਹੋ ਗਈ, ਕਿਹੜੇ ਬਦਲਾਅ ਵਾਸਤੇ ਅਸੀਂ ਚਲੇ ਗਏ ਕਿ ਜਿਹੜੇ ਅੱਜ ਸਾਡੇ ਪੰਜਾਬ ਨੂੰ ਦੁਰਗਤੀ ਕਰ ਦਿੱਤੀ, ਬਰਬਾਦ ਕਰਕੇ ਰੱਖ ਦਿੱਤਾ ਇਹਨਾਂ ਨਲਾਇਕਾਂ ਨੇ। ਔਰ ਤੁਸੀਂ ਦੇਖਿਆ ਹੋਣਾ ਜਿਹੜਾ 12,599 ਕਰੋੜ ਯਾਨੀ ਕਿ 590 ਕਰੋੜ ਦਾ ਤੇ ਹਿਸਾਬ ਹੀ ਨਹੀਂ ਨਾ ਲੱਭਦਾ ਪਿਆ ਇਹਨਾਂ ਨੂੰ। ਇੱਕ ਮੰਤਰੀ ਕਹਿੰਦਾ ਹੈਗਾ, ਦੂਜਾ ਕਹਿੰਦਾ ਹੈ ਨਹੀਂ, ਤੀਜਾ ਕਹਿੰਦਾ ਹੈਗਾ, ਚੌਥਾ ਕਹਿੰਦਾ ਹੈ ਨਹੀਂ। ਕਿਆ ਮਜ਼ਾਕ ਹੈ। ਸੀਏਜੀ ਦੀ ਰਿਪੋਰਟ 2021-22, ਸੀਏਜੀ ਦੀ ਰਿਪੋਰਟ 2022-23, 2020-21, ਇਹ ਤਿੰਨ ਰਿਪੋਰਟਾਂ ਇਸ ਸਰਕਾਰ ਦੇ ਐਸੇ ਨਲਾਇਕ ਵਿੱਤ ਮੰਤਰੀ ਹਰਪਾਲ ਚੀਮਾ ਨੇ ਵਿਧਾਨ ਸਭਾ ਦੇ ਪਟਲ ਤੇ ਰੱਖੀਆਂ। ਜਿਹੜਾ ਬੰਦਾ ਵਿੱਤ ਮੰਤਰੀ ਆਪ ਵਿਧਾਨ ਸਭਾ ਦੇ ਵਿੱਚ ਰਿਪੋਰਟ ਰੱਖਦਾ ਪਿਆ ਔਰ ਉਹਦੇ ਵਿੱਚ ਕਲੀਅਰ ਲਿਖਿਆ ਹੋਇਆ ਕਿ 2023 ਦੇ 31 ਮਾਰਚ 2023 ਨੂੰ 9041 ਕਰੋੜ ਰੁਪਈਆ ਜਿਹੜਾ ਹੈਗਾ ਵਾ ਐਸਡੀਆਰਐਫ ਦਾ ਸਰਕਾਰ ਕੋਲੇ ਪਿਆ ਔਰ ਉਸ ਦੇ ਬਾਅਦ ਜਿਹੜਾ ਬਾਕੀ ਹੈ ਸਾਰਾ ਟੋਟਲ ਮਿਲ ਕੇ 12,599 ਕਰੋੜ ਰੁਪਈਆ ਹੁਣ ਤੱਕ ਅੱਜ ਦੀ ਡੇਟ ਤੱਕ ਸਰਕਾਰ ਕੋਲੇ ਹੋਣਾ ਚਾਹੀਦਾ ਸੀਗਾ। ਚਲੋ ਫਿਰ ਵਿਸ਼ਾ ਆਇਆ, ਤੁਹਾਨੂੰ ਯਾਦ ਹੋਣਾ ਜਦੋਂ ਪ੍ਰਧਾਨ ਮੰਤਰੀ ਜੀ ਆਏ ਸਨ, ਇਹਨਾਂ ਦੇ ਚੀਫ ਸੈਕਟਰੀ ਨੇ ਰਿਪੋਰਟ ਪੇਸ਼ ਕੀਤੀ ਸੀ, 13,299 ਕਰੋੜ ਰੁਪਏ ਦਾ ਨੁਕਸਾਨ ਸਾਨੂੰ ਹੋਇਆ। ਆਪਾਂ ਸਾਰਿਆਂ ਨੇ ਦੇਖਿਆ ਨਹੀਂ, ਸਾਰੇ ਤੁਸੀਂ ਚੈਨਲਸ ਤੇ ਸੁਣਿਆ, ਸਭ ਖਬਰਾਂ 'ਚ ਸੁਣਿਆ, ਚੀਫ ਸੈਕਟਰੀ ਦਾ ਬਿਆਨ ਸੁਣਿਆ ਕਿ 13,299 ਕਰੋੜ ਆ ਉਹਦੀ ਡਿਟੇਲ ਹੈਗੀ ਹੈ ਜਿਹੜੀ ਕਿ ਉਹਨੇ ਪ੍ਰਾਈਮ ਮਿਨਿਸਟਰ ਨੂੰ ਸਬਮਿਟ ਕੀਤੀ ਕਿ ਕਿਹੜੇ ਕਿਹੜੇ ਮਹਿਕਮੇ ਦੇ ਅੰਡਰ ਕਿਹੜੀ ਕਿਹੜੀ ਚੀਜ਼ ਦਾ ਸਾਡਾ ਨੁਕਸਾਨ ਹੋਇਆ। 13,299 ਕਰੋੜ ਰੁਪਈਆ ਪ੍ਰਾਈਮ ਮਿਨਿਸਟਰ ਨੂੰ। ਔਰ ਉਸੇ ਮੀਟਿੰਗ ਦਾ ਹਿੱਸਾ ਜਿਹੜੇ ਦੋ ਮੰਤਰੀ ਗਏ ਸੀ, ਮੁੰਡੀਆਂ ਤੇ ਖੁੱਡੀਆਂ, ਉਹ ਬਾਹਰ ਆ ਕੇ ਕਹਿੰਦੇ ਨੇ 20,000 ਕਰੋੜ ਰੁਪਈਆ ਚਾਹੀਦਾ।
20,000 ਕਰੋੜ ਰੁਪਇਆ ਚਾਹੀਦਾ। ਇੱਕ ਪ੍ਰਾਈਮ ਮਿਨਿਸਟਰ ਨਾਲ ਤੁਸੀਂ ਗੱਲ ਕਰਦੇ ਪਏ ਹੋ, ਉਹਨੂੰ ਡਾਕੂਮੈਂਟੇਸ਼ਨ ਦੇ ਬੇਸ ਤੇ ਗੱਲ ਕਰਨੀ ਪੈਂਦੀ ਹੈ। ਉੱਥੇ ਰਾਜਨੀਤਿਕ ਗੱਲ ਥੋੜ੍ਹਾ ਹੁੰਦੀ ਕਿ ਮੈਨੂੰ 20,000 ਦੇ ਦਿਓ, ਮੈਨੂੰ 25,000 ਦੇ ਦਿਓ। ਚੀਫ ਸੈਕਟਰੀ ਕਹਿ ਰਿਹਾ 13,299 ਕਰੋੜ ਦਾ ਨੁਕਸਾਨ ਹੋਇਆ, ਇਹ ਕਹਿੰਦੇ ਸਾਨੂੰ 20,000 ਦੇ ਦਿਓ। ਕਿਉਂ? ਇਹ 7,000 ਕਰੋੜ ਰੁਪਇਆ ਉਹ ਦਿੱਲੀ ਵਾਲੇ ਮਾਮੇ ਨੂੰ ਦੇਣਾ ਸੀਗਾ, ਜਿਹਦਾ ਸਾਰੇ ਪੰਜਾਬ ਚੰਗੀ ਤਰ੍ਹਾਂ ਪਤਾ ਕਿ ਉਹ 25% 30% ਦਾ ਕੱਟ ਉਹਦਾ ਫਿਕਸ ਹੈਗਾ ਵਾ ਹਰ ਕੰਮ ਦੇ ਵਿੱਚ ਦਿੱਲੀ ਵਾਲੇ ਦਾ। ਔਰ ਮਜ਼ੇਦਾਰ ਗੱਲ ਸੁਣੋ, ਹੁਣ ਤੱਕ ਦੋ ਵਾਰੀ ਐਸਟੀਮੇਟ ਲੱਗ ਚੁੱਕੇ ਨੇ। ਡਿਪਾਰਟਮੈਂਟ ਕੋਲ ਥੱਲੋਂ ਗਰਾਊਂਡ ਰਿਪੋਰਟ ਮੰਗਾਉਂਦੇ ਨਾ ਆਪਾਂ, ਚੀਫ ਸੈਕਟਰੀ ਜਦੋਂ ਰਿਪੋਰਟ ਬਣਾਉਂਦਾ ਹੈ, ਸਾਰੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਨੇ ਉਹਨਾਂ ਦੇ ਡੀਸੀ ਕੋਲੋਂ, ਅਲੱਗ-ਅਲੱਗ ਮਹਿਕਮਿਆਂ ਕੋਲੋਂ ਰਿਪੋਰਟ ਮੰਗਾਉਂਦੇ ਨੇ ਕਿ ਦੱਸੋ ਜੀ ਤੁਹਾਡੇ ਐਗਰੀਕਲਚਰ ਡਿਪਾਰਟਮੈਂਟ ਤੋਂ ਵੀ ਤੁਹਾਡੇ ਕੋਲ ਫਸਲਾਂ ਕਿੰਨੀਆਂ, ਕਿੰਨੀ ਫਸਲਾਂ ਦਾ ਨੁਕਸਾਨ ਹੋਇਆ, ਉਹਦਾ ਕੀ ਐਸਟੀਮੇਟ ਹੈ। ਐਜੂਕੇਸ਼ਨ ਡਿਪਾਰਟਮੈਂਟ ਦੇ ਵੀ ਸਕੂਲ ਕਿੰਨੇ ਖਰਾਬ ਹੋ ਗਏ, ਤੁਸੀਂ ਉਹ ਦੱਸੋ। ਫਿਰ ਉਹਦੇ ਬਾਅਦ ਰੂਰਲ ਡਿਵੈਲਪਮੈਂਟ ਹੈਗਾ, ਉਹਨਾਂ ਕੋਲੋਂ ਮੰਗਾਉਂਦੇ ਨੇ ਵੀ ਤੁਹਾਡਾ ਇਹਦਾ ਕਿੰਨਾ ਕੁ ਨੁਕਸਾਨ ਹੋਇਆ, ਡਿਸਿਲਟਿੰਗ ਔਰ ਉਹ ਸਾਰਾ ਉਹ ਮੰਗਾਉਂਦੇ ਨੇ। PWD ਕੋਲੋਂ ਮੰਗਾਉਂਦੇ ਨੇ ਕਿ ਵੀ ਤੁਹਾਡਾ ਕਿੰਨੀਆਂ ਕੁ ਸੜਕਾਂ ਦਾ ਨੁਕਸਾਨ ਹੋਇਆ, ਕੀ ਸਾਰਾ ਕੁਝ ਹੋਇਆ। ਰੂਰਲ ਡਿਵੈਲਪਮੈਂਟ ਕੋਲੋਂ ਪੇਂਡੂ ਸੜਕਾਂ ਦਾ ਹਿਸਾਬ ਮੰਗਦੇ ਨੇ ਵੀ ਕਿੰਨਾ ਨੁਕਸਾਨ ਹੋਇਆ, ਉਹਦਾ ਇੱਕ ਐਸਟੀਮੇਟ ਬਣਾ ਕੇ ਉਹ ਇੱਕ ਮੈਮੋਰੰਡਮ ਬਣਾ ਕੇ ਕੇਂਦਰ ਸਰਕਾਰ ਨੂੰ ਭੇਜਣਾ ਹੁੰਦਾ ਹੈ। ਔਰ ਇਸ ਨਿਕੰਮੀ ਔਰ ਨਿਠੱਲੀ ਸਰਕਾਰ 2 ਮਹੀਨੇ ਹੋਣ ਦੇ ਬਾਅਦ ਵੀ ਅੱਜ ਤੱਕ ਮੈਮੋਰੰਡਮ ਨਹੀਂ ਦੇ ਪਾਈ। ਸਰਕਾਰ ਨੂੰ, ਕੇਂਦਰ ਨੂੰ ਕ੍ਰਿਟਿਸਾਈਜ਼ ਕਰ ਰਹੇ ਨੇ ਕਿ ਸਾਨੂੰ ਅਜੇ ਤੱਕ ਪੈਸਾ ਨਹੀਂ ਭੇਜਿਆ। ਉਹ ਵੀ ਕੇਂਦਰ ਪੈਸਾ ਤਾਂ ਭੇਜੂ ਜੇ ਤੁਸੀਂ ਦੱਸੋਗੇ ਕਿ ਹੋਇਆ ਕੀ, ਕਿੰਨਾ ਨੁਕਸਾਨ ਹੋਇਆ, ਕੇਂਦਰ ਤਾਂ ਹੀ ਭੇਜੇਗਾ।
ਗਲਤੀ ਹੋ ਗਈ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਇਹਨਾਂ ਦੇ ਗੁੰਮਰਾਹਪੂਰਨ ਪ੍ਰਚਾਰ ਦੇ ਵਿੱਚ ਆ ਕੇ ਤੇ ਅੱਜ ਅਸੀਂ ਇਹਨਾਂ ਦੀ ਸਰਕਾਰ ਬਣਾ ਬੈਠੇ ਆ, ਗਲਤੀ ਕਰ ਬੈਠੇ ਆ, ਜਿਹਦਾ ਸਾਨੂੰ ਹਰ ਦਿਨ ਹਰ ਪਲ ਨੁਕਸਾਨ ਹੋ ਰਿਹਾ। ਤੇ ਪੰਜਾਬ ਦੀ ਹਾਲਤ ਦੇਖੀਏ ਤੇ ਜਿੱਥੇ ਪੰਜਾਬ ਦਾ ਕਿਸਾਨ ਜਿਹੜਾ ਹੈ ਉਹ ਹੜ੍ਹਾਂ 'ਚ ਵਹਿ ਗਿਆ, ਉੱਥੇ ਹੀ ਜਿਹੜਾ ਪੰਜਾਬ ਦਾ ਯੂਥ ਹੈ ਉਹ ਨਸ਼ਿਆਂ 'ਚ ਵਹਿ ਗਿਆ, ਔਰ ਉੱਥੇ ਹੀ ਪੰਜਾਬ ਜਿਹੜਾ ਹੈ ਉਹ ਭ੍ਰਸ਼ਟਾਚਾਰ 'ਚ ਆਮ ਆਦਮੀ ਪਾਰਟੀ ਵਾਲਿਆਂ ਦੇ ਬਹਿ ਗਿਆ। 4 ਲੱਖ ਕਰੋੜ ਦਾ ਕਰਜ਼ਾਈ ਕਰਤਾ ਪੰਜਾਬ ਨੂੰ। ਹਰ ਇੱਕ ਬੱਚਾ ਜਿਹੜਾ ਪੈਦਾ ਹੁੰਦਾ ਹੈ, ਤੁਸੀਂ ਇਹ ਮੰਨ ਕੇ ਚੱਲੋ, ਇਹ ਆਮ ਆਦਮੀ ਪਾਰਟੀ ਦੇ ਕਰਕੇ 1.25 ਲੱਖ ਰੁਪਏ ਦਾ ਕਰਜ਼ਾਈ ਉਹ ਪੈਦਾ ਹੋਣ ਤੇ ਹੀ ਹੋ ਜਾਂਦਾ। ਸਾਡੀ ਜਿਹੜੀ 3.25 ਕਰੋੜ ਦੀ ਆਬਾਦੀ ਹੈ ਜੀ, ਇਹ ਬੜਾ ਮਹੱਤਵਪੂਰਨ ਤੱਥ ਹੈ ਕਿ ਇਹਨਾਂ ਦੇ ਇਹ ਭ੍ਰਸ਼ਟਾਚਾਰ ਕਰਕੇ ਜੋ ਇਹਨਾਂ ਨੇ ਕਰਜ਼ਾ ਲਿੱਤਾ ਹੈ 4 ਲੱਖ ਕਰੋੜ ਦਾ, ਉਹਦੇ ਨਾਲ ਪੈਦਾ ਹੁੰਦੇ ਹੀ ਬੱਚਾ ਜਿਹੜਾ 1.25 ਲੱਖ ਦਾ ਕਰਜ਼ਾਈ ਹੋ ਕੇ ਪੈਦਾ ਹੋ ਰਿਹਾ ਪੰਜਾਬ ਦਾ। ਤੇ ਮੇਰਾ ਹੱਸਦਾ ਵਸਦਾ ਨੱਚਦਾ ਰੰਗਲਾ ਪੰਜਾਬ ਜਿਹੜਾ ਹੈ, ਉਹਦੇ ਤੇ ਗ੍ਰਹਿਣ ਮੰਨ ਕੇ ਇਹ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਲੱਗ ਗਈ ਹੈ।
ਅੱਜ ਜਿਹੜਾ ਵਿਸ਼ੇ ਹੈ ਸਾਡਾ ਕਿ misgovernance and failure of this Aam Aadmi Party regarding all this losses due to floods। ਜਿਹੜਾ ਇਹ ਬਾੜ ਆਈ ਔਰ ਪੰਜਾਬ ਦੀ 4 ਲੱਖ ਏਕੜ ਜਿਹੜੀ ਜ਼ਮੀਨ ਹੈ, ਉਹ ਬਾੜ ਦੇ ਨੁਕਸਾਨ ਵਿੱਚ ਆ ਗਈ ਔਰ ਉਹਦਾ ਕੇਵਲ ਦਾ ਕੇਵਲ ਕੋਈ ਜ਼ਿੰਮੇਵਾਰ ਹੈ ਤੇ ਉਹ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਔਰ ਉਹਨਾਂ ਦੀ ਸਰਕਾਰ ਦੀ ਅਣਗਹਿਲੀ, ਉਹਨਾਂ ਦੀ ਸਰਕਾਰ ਦੀ ਨਾਕਾਮੀ, ਉਹਨਾਂ ਦੀ ਸਰਕਾਰ ਦੀ ਨਲਾਇਕੀ ਹੈ, ਜਿਹਦੇ ਕਰਕੇ ਅੱਜ ਕਿਸਾਨ ਸੜਕਾਂ ਤੇ ਆ ਗਿਆ। ਜਿੱਥੇ ਕਿਸਾਨਾਂ ਦੀ ਜ਼ਮੀਨ ਅੱਜ ਆਉਣ ਵਾਲੀ ਫਸਲਾਂ ਦੇ ਲਈ ਬਰਬਾਦ ਹੋਈ ਬੈਠੀ ਹੈ, ਉੱਥੇ ਹੀ ਕਿਸਾਨਾਂ ਦੇ ਮਕਾਨ ਜਿਹੜੇ ਨੇ ਉਹ ਢਹਿ ਗਏ ਨੇ, ਸੜਕਾਂ ਟੁੱਟ ਗਈਆਂ ਨੇ। ਔਰ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਕੇਵਲ ਇੱਕ ਹੈ, ਭਗਵੰਤ ਮਾਨ ਜੀ ਦੀ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਔਰ ਕੇਂਦਰ ਜਿਹੜਾ ਹੈ, ਉਹਨਾਂ ਨੇ ਆਪਣਾ ਪੂਰੀ ਤਰ੍ਹਾਂ ਨਾਲ ਡਿਊਟੀ ਪੂਰੀ ਕੀਤੀ। ਹੜ੍ਹਾਂ ਤੋਂ ਪਹਿਲੇ ਹੀ 292 ਕਰੋੜ ਰੁਪਇਆ ਬਾੜ ਤੋਂ, ਹੜ੍ਹਾਂ ਤੋਂ ਬਚਾਅ ਦੇ ਲਈ ਪੰਜਾਬ ਸਰਕਾਰ ਨੂੰ ਭੇਜ ਦਿੱਤਾ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਨੇ। ਔਰ 12,500 ਕਰੋੜ ਰੁਪਇਆ ਜਿਹੜਾ ਕਿ ਐਸਡੀਆਰਐਫ ਦਾ ਸੀ, ਡਿਜ਼ਾਸਟਰ ਮੈਨੇਜਮੈਂਟ ਦਾ, ਕਿ ਕੋਈ ਆਪਦਾ ਆਂਦੀ ਹੈ ਉਹਦੇ ਪ੍ਰਬੰਧਨ ਦੇ ਲਈ ਸੀ, ਉਹ ਪੰਜਾਬ ਸਰਕਾਰ ਕੋਲ ਪਿਆ ਸੀ। ਪਹਿਲੇ ਤਾਂ ਮੁਕਰ ਗਏ ਭਗਵੰਤ ਮਾਨ ਜੀ, ਪਰ ਜਿਹੜੀ ਕੈਗ ਹੈ, ਜਿਹੜੀ ਹਿਸਾਬ ਰੱਖਦੀ ਹੈ ਦੇਸ਼ ਦੀ, ਉਹਦੀ ਰਿਪੋਰਟ ਜਦੋਂ ਅਸੀਂ ਪੇਸ਼ ਕੀਤੀ ਭਾਰਤੀ ਜਨਤਾ ਪਾਰਟੀ ਨੇ, ਤੇ ਇਹਨਾਂ ਦਾ ਚਿਹਰਾ ਸਾਫ਼ ਹੋ ਗਿਆ ਔਰ ਇਹਨਾਂ ਨੇ ਉਹ 12,500 ਕਰੋੜ ਰੁਪਏ ਦਾ ਹਿਸਾਬ ਨਹੀਂ ਦੇ ਰਹੇ। ਹਿਸਾਬ ਕਿੱਥੋਂ ਦੇਣਗੇ ਉਹ? ਜਾਂ ਤੇ ਉਹ ਇਹਨਾਂ ਦੇ ਐਡਵਰਟਾਈਜ਼ਮੈਂਟ ਤੇ ਹਰ ਜਗ੍ਹਾ ਤੇ ਬੋਰਡ ਲਾਈ ਬੈਠੇ ਨੇ ਆਪਣੇ, ਲੋਕੀ ਅੱਕ ਗਏ ਨੇ, ਨਫ਼ਰਤ ਕਰਦੇ ਨੇ ਇਹਨਾਂ ਦੀ ਸ਼ਕਲਾਂ ਤੋਂ, ਪਰ ਇਹ ਬੋਰਡ ਲਾਉਣ ਤੋਂ ਬਾਜ਼ ਨਹੀਂ ਆਉਂਦੇ। ਜਾਂ ਇਹਨਾਂ ਦੀ ਹਵਾਈ ਯਾਤਰਾਵਾਂ, ਜਿਹੜਾ ਕਿ ਸਾਰੀ ਆਮ ਆਦਮੀ ਪਾਰਟੀ ਦੇ ਲੀਡਰ ਮੌਜ ਮਸਤੀਆਂ ਕਰਦੇ ਫਿਰਦੇ ਨੇ, ਉਹਦੇ ਹੀ ਜੋ ਪੈਸਾ ਲੱਗ ਗਿਆ ਲੱਗਦਾ 12,500 ਕਰੋੜ ਰੁਪਇਆ। ਜਾਂ ਜਿਹੜੇ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਲੀਡਰ ਵੀ ਆ ਗਏ ਇੱਥੇ, ਉੱਥੋਂ ਹਾਰ ਕੇ ਬੁਰੀ ਤਰ੍ਹਾਂ ਅੱਜ ਪੰਜਾਬ ਹੀ ਡੇਰਾ ਲਈ ਬੈਠੇ ਨੇ, ਉਹਨਾਂ ਦੀਆਂ ਕਾਰਾਂ, ਉਹਨਾਂ ਦੇ ਬੰਗਲਿਆਂ ਦੇ ਖਰਚਿਆਂ ਦੇ ਉੱਤੇ ਇਹ 12,500 ਕਰੋੜ ਜਿਹੜਾ ਹੈ, ਉਹ ਲੱਗ ਗਿਆ। ਤੇ ਸਭ ਤੋਂ ਵੱਧ ਮੈਨੂੰ ਤਾਂ ਲੱਗਦਾ ਭ੍ਰਸ਼ਟਾਚਾਰ ਦੀ ਬਲੀ ਚੜ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਆਈ ਸੀ ਕਿ ਅਸੀਂ ਵਿਕਾਸ ਕਰਾਂਗੇ ਪੰਜਾਬ ਦਾ। ਝੂਠਾ ਲਾਰਾ, ਝੂਠਾ ਵਾਅਦਾ, ਤੇ ਵਿਕਾਸ ਕਿਹਦਾ ਹੋ ਗਿਆ? ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਤੇ ਇਹਨਾਂ ਦੇ ਵਰਕਰਾਂ ਦਾ ਵਿਕਾਸ ਹੋ ਗਿਆ। ਅੱਜ ਜਿਹੜਾ ਇਹਨਾਂ ਦਾ ਜੋ ਵਰਕਰ ਸੀ ਜਾਂ ਐਮਐਲਏ ਸੀ ਜਾਂ ਮਿਨਿਸਟਰ ਸੀ, ਜਿਹੜਾ ਸਾਈਕਲ ਤੇ ਤੁਰਦਾ ਸੀ, ਜਿਹੜਾ ਮੋਬਾਈਲ ਠੀਕ ਕਰਦਾ ਸੀ, ਜਿਹੜਾ ਰੇਹੜੀ ਲਾਉਂਦਾ ਸੀ, ਉਹ ਅੱਜ ਬੰਗਲਿਆਂ 'ਚ ਪਹੁੰਚ ਗਿਆ। ਉਹ ਵੱਡੀਆਂ ਵੱਡੀਆਂ ਗੱਡੀਆਂ 'ਚ ਘੁੰਮ ਰਿਹਾ ਹੈ। ਤੇ ਵਿਕਾਸ ਪੰਜਾਬ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਪੰਜਾਬੀਅਤ ਨੂੰ ਇਹਨਾਂ ਨੇ ਬਰਬਾਦ ਕਰ ਦਿੱਤਾ ਔਰ ਆਪਣਾ ਨਿੱਜੀ ਇਹਨਾਂ ਨੇ ਵਿਕਾਸ ਕਰ ਲਿਆ ਭ੍ਰਸ਼ਟਾਚਾਰ ਕਰਕੇ। ਸੋ ਅੱਜ ਇਹ ਜੋ ਫੰਡ ਬਾਰੇ ਮੈਂ ਗੱਲ ਕੀਤੀ ਕਿ ਅੱਜ ਹੜ੍ਹਾਂ ਬਾਰੇ ਹਮੇਸ਼ਾ ਇਹ ਗੱਲ ਰਹੀ ਹੈ ਕਿ ਜਨਵਰੀ 'ਚ ਕੋਈ ਪਤਾ ਹੁੰਦਾ ਮੌਨਸੂਨ ਆਣੀ ਹੈ, ਔਰ ਐਤਕੀ ਤੇ ਜੋ ਭਵਿੱਖਬਾਣੀ ਸੀ, ਜੋ ਪ੍ਰੈਡਿਕਸ਼ਨ ਸੀ, ਉਹ ਇਹ ਸੀ ਕਿ ਮੌਨਸੂਨ ਬੜੀ ਜ਼ਬਰਦਸਤ ਆਉਣ ਵਾਲੀ ਹੈ। ਇਹ ਹੋਰ ਜ਼ਿਆਦਾ ਵੱਡਾ ਅਲਾਰਮਿੰਗ ਸਿਚੁਏਸ਼ਨ ਸੀ। ਪਰ ਹਰ ਵਾਰੀ ਬੈਠਕ ਜਨਵਰੀ ਦੇ ਮਹੀਨੇ 'ਚ ਹੁੰਦੀ ਹੈ, ਮੁੱਖ ਮੰਤਰੀ ਸਾਹਿਬ ਲੈਂਦੇ ਨੇ, ਅਧਿਕਾਰੀ ਲੈਂਦੇ ਨੇ, ਔਰ ਉਹਦੇ ਵਿੱਚ ਬਾੜ੍ਹ ਤੋਂ, ਫਲੱਡਸ ਤੋਂ ਬਚਣ ਦੇ ਉਪਰਾਲੇ ਸੋਚੇ ਜਾਂਦੇ ਨੇ। ਉਹਨਾਂ ਲਈ ਐਲੋਕੇਸ਼ਨ ਹੁੰਦੀ ਹੈ ਬਜਟ ਦੀ, ਉਹਨਾਂ ਲਈ ਟੈਂਡਰਿੰਗ ਹੁੰਦੀ ਹੈ, ਏਜੰਸੀਆਂ ਹਾਇਰ ਕੀਤੀਆਂ ਜਾਂਦੀਆਂ ਨੇ ਤਾਂ ਕਿ ਸਮੇਂ ਸਿਰ ਜਿਸ ਵੇਲੇ ਫਲੱਡਸ ਦਾ ਮੌਸਮ ਆਉਂਦਾ ਹੈ, ਬਰਸਾਤ ਦਾ ਮੌਸਮ ਆਉਂਦਾ ਹੈ, ਤੇ ਉਸ ਵੇਲੇ ਨੁਕਸਾਨ ਨਾ ਹੋਏ। ਪਰ ਇਹ ਆਮ ਆਦਮੀ ਪਾਰਟੀ, ਇਹਨਾਂ ਨੇ 2023 ਦੇ ਫਲੱਡ ਵੀ ਦੇਖੇ, ਕਿੱਡਾ ਵੱਡਾ ਨੁਕਸਾਨ ਹੋਇਆ, ਪਰ ਇਹ ਜਾਗੇ ਨਹੀਂ, ਇਹ ਉਸ ਵੇਲੇ ਵੀ ਸੁੱਤੇ ਰਹੇ। ਇਹ ਆਮ ਆਦਮੀ ਪਾਰਟੀ ਜਿਹੜੀ ਮੀਟਿੰਗ ਹੋਣੀ ਚਾਹੀਦੀ ਸੀ ਜਨਵਰੀ 'ਚ, ਇਹ ਫਲੱਡ ਨੂੰ ਰਿਲੀਫ ਦੇਣ ਲਈ ਲੋਕਾਂ ਨੂੰ, ਡਿਜ਼ਾਸਟਰ ਮੈਨੇਜਮੈਂਟ ਦੀ, ਆਪਦਾ ਪ੍ਰਬੰਧਨ ਦੀ, ਇਹਨਾਂ ਨੇ ਜਾ ਕੇ ਮੀਟਿੰਗ ਕੀਤੀ ਉਹ ਮਈ ਦੇ ਮਹੀਨੇ ਦੇ ਵਿੱਚ। ਔਰ ਮਈ ਦੇ ਮਹੀਨੇ ਜਦੋਂ ਇਹਨਾਂ ਨੇ ਮੀਟਿੰਗ ਕੀਤੀ ਤੇ 15 ਦਿਨਾਂ ਬਾਅਦ ਬਾਰਿਸ਼ਾਂ ਸ਼ੁਰੂ ਹੋ ਗਈਆਂ, ਤੇ ਪ੍ਰਬੰਧਨ ਕਦੋਂ ਹੋਣਾ ਸੀ? ਤੇ ਉਹਦੇ ਕਰਕੇ ਹੀ ਅੱਜ ਏਡਾ ਵੱਡਾ ਨੁਕਸਾਨ ਜਿਹੜਾ ਹੈ ਉਹ ਸਾਰੇ ਪੰਜਾਬੀਆਂ ਦਾ ਹੋ ਗਿਆ, ਕੇਵਲ ਕਿਸਾਨਾਂ ਦਾ ਨਹੀਂ ਹੋਇਆ, ਸਾਰੇ ਵਪਾਰੀਆਂ ਦਾ ਹੋ ਗਿਆ, ਉਦਯੋਗਪਤੀਆਂ ਦਾ ਹੋ ਗਿਆ, ਕਿਉਂਕਿ ਅਸੀਂ ਜਾਣਦੇ ਹਾਂ ਕਿ ਪੰਜਾਬ ਦੀ ਕਿਸਾਨੀ ਤੋਂ ਹੀ ਹਰ ਇੱਕ ਦਾ ਪੰਜਾਬ ਵਿੱਚ ਘਰ ਚੱਲਦਾ ਹੈ। ਪੰਜਾਬ ਇੱਕ ਕਿਸਾਨ ਬਹੁਲ ਪ੍ਰਦੇਸ਼ ਹੈ ਤੇ ਕਿਸਾਨੀ ਬਰਬਾਦ ਹੋ ਗਈ ਹੈ ਤਾਂ ਮਤਲਬ ਪੰਜਾਬ ਬਰਬਾਦ ਹੋਇਆ ਬੈਠਾ ਹੈ। ਔਰ ਉਹਦੀ ਜ਼ਿੰਮੇਵਾਰ ਕੌਣ ਹੈ? ਕੇਵਲ ਬਾਈ ਕੇਵਲ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ।